ਫਰਦ ਕੇਂਦਰ ਤੋਂ ਕੀ ਭਾਵ ਜਿੱਥੇ ਕਿ ਰਜਿਸਟਰੀਆਂ ਵਗੈਰਾ ਜ਼ਮੀਨਾਂ ਦੀਆਂ ਹੁੰਦੀਆਂ ਨੇ, ਅਸੀਂ ਜ਼ਮੀਨਾਂ ਦਾ ਤਬਾਦਲਾ ਵਗੈਰਾ ਕਰਾਉਂਦੇ ਹਾਂ, ਉਹ ਵਿਭਾਗ ਵੀ ਸਰਕਾਰ ਤੋਂ ਕਿਤੇ ਨਾ ਕਿਤੇ ਤੰਗ ਨਜ਼ਰ ਆ ਰਿਹਾ।
ਅਸੀਂ 2007 ਤੋਂ ਲੈ ਕੇ ਹੁਣ ਤੱਕ ਸਾਰਾ ਕੰਮ ਆਨਲਾਈਨ ਕੀਤਾ। ਹੁਣ ਸਰਕਾਰ ਨੇ ਕੰਪਨੀ ਨੂੰ ਠੇਕਾ ਦਿੱਤਾ। ਸਾਨੂੰ 15 15, 16 16, 17 17 ਸਾਲ ਕੰਮ ਕਰਦੇ ਨੂੰ ਹੋ ਗਏ। ਸਾਡੀ ਤਨਖਾਹ ਆ ਕਿਸੇ ਦੀ 8300 ਆ, ਕਿਸੇ ਦੀ 9500, ਤਾਂ 10,000 ਵੀ ਪੂਰੀ ਕਿਸੇ ਦੀ ਸਾਡੀ ਤਨਖਾਹ।
ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ।
ਬਈ ਇੰਨੀਆਂ ਘੱਟ ਤਨਖਾਹ ਤੇ ਤੁਸੀਂ ਕੰਮ ਕਰ ਰਹੇ ਹੋ, ਠੇਕੇ ਰਾਹੀਂ ਭਰਤੀ ਹੋਈ ਸੀ, ਜਦੋਂ ਭਰਤੀ ਹੋਈ ਸੀ ਉਦੋਂ ਤੁਸੀਂ ਕਿਸ ਪ੍ਰੋਸੈਸ ਦੇ ਰਾਹੀਂ ਹੋਈ ਰਹੇ ਹੋ? ਤੁਸੀਂ ਆਨਲਾਈਨ ਡਾਟਾ ਚੜਾਉਂਦੇ ਹੋ, ਸਾਰਾ ਕੁਝ ਕਰਦੇ ਹੋ, ਗੁੰਜਾਇਸ਼ ਹੈ ਕਿ ਆਨਲਾਈਨ ਗਲਤੀਆਂ ਵਗੈਰਾ ਵੀ ਹੁੰਦੀਆਂ ਹੋਣਗੀਆਂ, ਉਹਦਾ ਖਮਿਆਜਾ ਭੁਗਤਣਾ ਪੈਂਦਾ।
ਹੁਣ ਸਾਨੂੰ ਆਇਆ ਜੇ ਸਾਡੀਆਂ ਇੰਨੇ ਜ਼ਿੰਮੇਵਾਰੀਆਂ ਆ, ਕੋਰਟ 'ਚ ਜੇ ਕੋਈ ਫਰਦ ਗਲਤ ਚਲੇ ਜਾਂਦੀ, ਉੱਥੇ ਅਸੀਂ ਤਰੀਕਾਂ ਭੁਗਤ ਕੇ ਆਉਂਦੇ ਆ, ਸਾਰਾ ਕੁਝ ਅਸੀਂ ਕਰਦੇ ਆ ਕਿ ਸਾਨੂੰ ਸਰਕਾਰ ਰੈਗੂਲਰ ਕਰੇ।
ਇੱਥੇ ਮੋਰਚੇ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਵੱਖੋ ਵੱਖ ਯੂਨੀਅਨਾਂ ਪਹੁੰਚੀਆਂ ਹੋਈਆਂ ਨੇ, ਐਸੇ ਤਰ੍ਹਾਂ ਫਰਦ ਕੇਂਦਰ ਜਿਹੜੇ ਯੂਨੀਅਨ ਹੈ ਉਹ ਵੀ ਪਹੁੰਚੀ ਹੋਈ ਆ। ਫਰਦ ਕੇਂਦਰ ਤੋਂ ਕੀ ਭਾਵ ਜਿੱਥੇ ਕਿ ਰਜਿਸਟਰੀਆਂ ਵਗੈਰਾ ਜ਼ਮੀਨਾਂ ਦੀਆਂ ਹੁੰਦੀਆਂ ਨੇ, ਅਸੀਂ ਜ਼ਮੀਨਾਂ ਦਾ ਤਬਾਦਲਾ ਵਗੈਰਾ ਕਰਾਉਂਦੇ ਹਾਂ, ਉਹ ਵਿਭਾਗ ਵੀ ਸਰਕਾਰ ਤੋਂ ਕਿਤੇ ਨਾ ਕਿਤੇ ਤੰਗ ਨਜ਼ਰ ਆ ਰਿਹਾ। ਬਾਈ ਜੀ, ਕੀ ਕਾਰਨ ਆ, ਤੁਹਾਡੀਆਂ ਕੀ ਮੰਗਾਂ ਨੇ ਜਿਹੜੀਆਂ ਤੁਸੀਂ ਇੱਥੇ ਲੈ ਕੇ ਆਏ ਹੋ?
ਵੀਰੇ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ ਮੋਹਨ ਭਗਤ, ਸੂਬਾ ਸਕੱਤਰ ਦੀ ਫਰਦ ਕੇਂਦਰ ਯੂਨੀਅਨ ਪੰਜਾਬ ਦਾ। ਸਾਡੀ ਮੰਗ ਆਇਆ, ਅਸੀਂ 2007 ਤੋਂ ਸਰਕਾਰ ਨੇ ਇੱਕ ਨਵਾਂ ਪ੍ਰੋਜੈਕਟ ਚਲਾਇਆ ਸੀ, ਜਿਹਦੇ 'ਚ ਜਿਹੜੇ ਪਟਵਾਰੀ ਸੀਗੇ ਉਹਨਾਂ ਦਾ ਸਾਰਾ ਕੰਮ ਆਨਲਾਈਨ ਕੀਤਾ ਜਾਣਾ ਸੀ। ਜਿੰਨੇ ਪਟਵਾਰੀ ਹੱਥੀਂ ਮਾਲ ਰਿਕਾਰਡ ਦਾ ਕੰਮ ਕਰਦੇ ਸੀ, ਸਾਰਾ ਕੰਪਿਊਟਰਾਈਜ਼ ਕਰਨਾ ਸੀ। ਅਸੀਂ 2007 ਤੋਂ ਲੈ ਕੇ ਹੁਣ ਤੱਕ ਸਾਰਾ ਕੰਮ ਆਨਲਾਈਨ ਕੀਤਾ। ਹੁਣ ਸਰਕਾਰ ਨੇ ਕੰਪਨੀ ਨੂੰ ਠੇਕਾ ਦਿੱਤਾ। ਸਰਕਾਰ ਨੇ ਸੁਸਾਇਟੀ ਬਣਾਈ PLRS, Punjab Land Record Society। ਉਹਦੇ ਅੱਗੇ ਜਿਹੜੀ ਆ ਸੁਸਾਇਟੀ ਨੇ CMS company ਨੂੰ ਠੇਕਾ ਦਿੱਤਾ। ਸਾਨੂੰ 15 15, 16 16, 17 17 ਸਾਲ ਕੰਮ ਕਰਦੇ ਨੂੰ ਹੋ ਗਏ। ਸਾਡੀ ਤਨਖਾਹ ਆ ਕਿਸੇ ਦੀ 8300 ਆ, ਕਿਸੇ ਦੀ 9500, ਤਾਂ 10,000 ਵੀ ਪੂਰੀ ਕਿਸੇ ਦੀ ਸਾਡੀ ਤਨਖਾਹ ਨਹੀਂ।
ਅੱਛਾ, ਮਤਲਬ ਇੰਨੀ ਘੱਟ ਤਨਖਾਹ ਤੇ ਤੁਸੀਂ 15-15 ਸਾਲ ਤੋਂ ਕੰਮ ਕਰ ਰਹੇ ਹੋ।
ਹਾਂਜੀ, ਸਾਨੂੰ 15 16 ਸਾਲ ਹੋ ਗਏ ਕੰਮ ਕਰਦੇ ਨੂੰ। ਕਿਸੇ ਨੂੰ 17 ਸਾਲ ਹੋਏ ਆ, ਕਿਸੇ ਨੂੰ 10 ਸਾਲ ਹੋਏ ਆ, ਕਿਸੇ ਨੂੰ 15 ਸਾਲ ਹੋ ਗਿਆ। ਮੈਨੂੰ ਖੁਦ ਨੂੰ 17 ਸਾਲ ਹੋ ਗਿਆ, 2008 'ਚ ਮੈਂ ਲੱਗਿਆ ਸੀ। ਸਾਡੀ ਤਨਖਾਹ 10,000 ਤੋਂ ਉੱਪਰ ਕਿਸੇ ਦੀ ਤਨਖਾਹ ਨਹੀਂ ਹੈਗੀ।
ਤੇ ਬਈ ਇੰਨੀਆਂ ਘੱਟ ਤਨਖਾਹ ਤੇ ਤੁਸੀਂ ਕੰਮ ਕਰ ਰਹੇ ਹੋ, ਠੇਕੇ ਰਾਹੀਂ ਭਰਤੀ ਹੋਈ ਸੀ, ਜਦੋਂ ਭਰਤੀ ਹੋਈ ਸੀ ਉਦੋਂ ਤੁਸੀਂ ਕਿਸ ਪ੍ਰੋਸੈਸ ਦੇ ਰਾਹੀਂ ਹੋਈ ਸੀ?
ਸਾਨੂੰ ਨਾ ਉਦੋਂ ਵੈਕੈਂਸੀਆਂ ਨਿਕਲੀਆਂ ਸੀਗੀਆਂ ਕਿ ਕੰਪਨੀ ਆ ਮੁਲਾਜ਼ਮ ਭਰਤੀ ਕਰ ਰਹੀ ਆ, ਜਿਹੜਾ ਪੰਜਾਬ ਲੈਂਡ ਰਿਕਾਰਡ ਦਾ ਰਿਕਾਰਡ ਆ ਸਾਰਾ ਆਨਲਾਈਨ ਕਰਨਾ ਆ। ਪਰ ਉਹਦੇ ਚ ਆਹ ਗੱਲ ਆ, ਹੁਣ ਜਿਹੜਾ ਇੱਕ ਪਟਵਾਰੀ ਆ, ਪਟਵਾਰੀ ਸਰਕਾਰੀ ਬੰਦਾ ਆ, ਉਹ ਇੱਕ ਫਰਦ ਤੇ ਸਾਈਨ ਕਰਦਾ, ਉਹ ਸਰਕਾਰੀ ਬੰਦਾ ਫਰਦ ਤੇ ਸਾਈਨ ਕਰ ਸਕਦਾ। ਹੁਣ ਸਾਡੇ ਮੁਲਾਜ਼ਮ ਆ, ਸਾਡੇ ਮੁਲਾਜ਼ਮ ਵੀ ਇੱਕ ਜਦੋਂ ਕਿਤੇ ਵੀ ਲੋਨ ਹੁੰਦਾ, ਰਜਿਸਟਰੀਆਂ ਹੁੰਦੀਆਂ, ਕੁਝ ਵੀ ਹੁੰਦਾ, ਸਾਡੇ ਮੁਲਾਜ਼ਮ ਫਰਦਾਂ ਤੇ ਸਾਈਨ ਕਰਕੇ ਦਿੰਦੇ ਆ। ਸਾਡੀ ਫਰਦ ਦੀ ਵੈਲਿਡਿਟੀ ਆ। ਸਾਨੂੰ ਆਹ ਆ ਕਿ ਹੁਣ ਸਾਨੂੰ ਬਹੁਤ ਦੇਰ ਹੋ ਗਈ ਆ ਕੰਪਨੀਆਂ ਪਿੱਛੇ ਧੱਕੇ ਖਾਂਦੇ, ਸਾਡੀਆਂ ਤਨਖਾਹ, ਸਾਡਾ ਸ਼ੋਸ਼ਣ ਬਹੁਤ ਕੀਤਾ ਗਿਆ, ਸਾਡੀ ਕੋਈ ਪੁੱਛਗਿੱਛ ਨਹੀਂ ਕੀਤੀ ਗਈ। ਹੁਣ ਸਾਨੂੰ ਆਹ ਆ ਜੇ ਸਾਡੀਆਂ ਇੰਨੇ ਜ਼ਿੰਮੇਵਾਰੀਆਂ ਆ, ਕੋਰਟ 'ਚ ਜੇ ਕੋਈ ਫਰਦ ਗਲਤ ਚਲੇ ਜਾਂਦੀ, ਉੱਥੇ ਅਸੀਂ ਤਰੀਕਾਂ ਭੁਗਤ ਕੇ ਆਉਂਦੇ ਆ। ਸਾਰਾ ਕੁਝ ਅਸੀਂ ਕਰਦੇ ਆ ਕਿ ਸਾਨੂੰ ਸਰਕਾਰ ਰੈਗੂਲਰ ਕਰੇ।
ਤੁਹਾਡੀ ਡੈਜਿਗਨੇਸ਼ਨ ਕੀ ਬਣਦੀ ਹੈ ਬਾਈ ਉਹ ਫਰਦ ਕੇਂਦਰ ਦੇ ਵਿੱਚ?
Data entry operator.
Data entry.
ਸਾਡੀ ਇੱਕ ਇਲੈਕਟ੍ਰੋਨਿਕ ਕਲਰਕ ਦੀ ਕਲਰਕ ਜਿਹੜਾ ਪਟਵਾਰੀ ਆ, ਉਹਦੇ ਬਰਾਬਰ ਪੋਸਟ ਆ ਸਾਡੀ। ਇਲੈਕਟ੍ਰੋਨਿਕ ਪਟਵਾਰੀ ਦੀ ਪੋਸਟ ਆ ਸਾਡੀ।
ਮਤਲਬ ਕਿ ਜੋ ਵੀ ਕਾਰਵਾਈ ਹੁੰਦੀ ਆ, ਜੋ ਵੀ ਕਿਤੇ ਕੋਈ ਵੀ ਕੰਮਕਾਜ ਹੁੰਦਾ, ਉਹਨੂੰ ਸਾਰੇ ਨੂੰ ਆਨਲਾਈਨ ਕਰਨਾ ਤੁਹਾਡੇ ਹੱਥ 'ਚ ਹੁੰਦਾ।
ਹਾਂਜੀ, ਸਾਡੀ ਪਿਛਲੇ 15-16 ਸਾਲਾਂ ਤੋਂ ਅਸੀਂ ਇਹੀ ਚੀਜ਼ ਕਰ ਰਹੇ ਹਾਂ। ਸਰਕਾਰ ਵੀ ਸਾਡਾ ਕੁਝ ਨਹੀਂ, ਸਾਡੇ ਵੱਲ ਧਿਆਨ ਨਹੀਂ ਦਿੰਦੀ। ਕੰਪਨੀਆਂ ਵੀ ਸਾਡਾ ਸ਼ੋਸ਼ਣ ਕਰਦੀਆਂ। ਕੰਪਨੀਆਂ ਸਾਡੀ ਆਪਣੀ ਮਰਜ਼ੀ ਮੁਤਾਬਕ ਬਦਲੀਆਂ ਕਰ ਦਿੰਦੀਆਂ ਆ, ਸਾਨੂੰ ਪੂਰਨ ਤੌਰ ਤੇ ਤਨਖਾਹ ਨਹੀਂ ਦਿੱਤੀ ਜਾਂਦੀ। ਜੇ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਤਾਂ ਕੰਪਨੀ ਸਾਨੂੰ ਧਮਕੀਆਂ ਦਿੰਦੀ ਆ ਕਿ ਤੁਹਾਨੂੰ ਅਸੀਂ ਕੱਢ ਦਿਆਂਗੇ।
ਬਾਈ ਜੀ, ਜਿਸ ਤਰ੍ਹਾਂ ਤੁਸੀਂ ਫਿਰ ਦੱਸ ਰਹੇ ਹੋ, ਤੁਸੀਂ ਆਨਲਾਈਨ ਡਾਟਾ ਚੜਾਉਂਦੇ ਹੋ, ਸਾਰਾ ਕੁਝ ਕਰਦੇ ਹੋ, ਗੁੰਜਾਇਸ਼ ਹੈ ਕਿ ਆਨਲਾਈਨ ਗਲਤੀਆਂ ਵਗੈਰਾ ਵੀ ਹੁੰਦੀਆਂ ਹੋਣਗੀਆਂ, ਉਹਦਾ ਖਮਿਆਜਾ ਭੁਗਤਣਾ ਪੈਂਦਾ?
ਹਾਂਜੀ, ਉਹਦੇ 'ਚ ਸਾਡੇ ਜੇ ਕੋਈ ਕੰਮ ਗਲਤ ਕਰਦਾ ਤਾਂ ਉਸ ਬੰਦੇ ਨੂੰ ਕੰਮ ਤੋਂ ਕੱਢਿਆ ਜਾਂਦਾ ਆ, ਜਾਂ ਉਹਦੀ ਸੈਲਰੀ ਕੱਟੀ ਜਾਂਦੀ ਆ, ਜਾਂ ਉਹਦੀ ਬਦਲੀ ਕੀਤੀ ਜਾਂਦੀ ਹੈ।
ਤੇ ਬਾਈ ਜੀ, ਕਿੰਨੀਆਂ ਕਿੰਨੀਆਂ ਤਨਖਾਹਾਂ ਜਿਹੜੀਆਂ ਤੁਸੀਂ ਨਿਗੂਣੀਆਂ ਜਿਹੀਆਂ ਤਨਖਾਹਾਂ ਦੱਸ ਰਹੇ ਹੋ, ਇੰਨੀਆਂ ਇੰਨੀਆਂ ਘੱਟ ਤਨਖਾਹਾਂ ਤੇ ਤੁਸੀਂ ਇੰਨੇ ਇੰਨੇ ਸਾਲ ਤੋਂ ਕੰਮ ਕਰ ਰਹੇ ਹੋ। ਪਿਛਲੀਆਂ ਸਰਕਾਰਾਂ ਵੀ ਆਈਆਂ, ਫਿਰ ਉਹ ਪਿਛਲੀਆਂ ਸਰਕਾਰਾਂ ਵੀ ਤਾਂ ਜ਼ਿੰਮੇਵਾਰ ਨੇ, ਤੁਸੀਂ ਆਮ ਸਰਕਾਰ ਨੂੰ ਕਿਵੇਂ ਜ਼ਿੰਮੇਵਾਰ ਠਹਿਰਾਓਗੇ?
ਜ਼ਿੰਮੇਵਾਰ ਤਾਂ ਸਾਰੀਆਂ ਸਰਕਾਰਾਂ, ਅਸੀਂ ਸਾਰੀਆਂ ਸਰਕਾਰਾਂ ਨੂੰ ਕਹਿ ਰਹੇ ਹਾਂ, ਸਾਡਾ ਕਿਸੇ ਨੇ ਸਾਰ ਨਹੀਂ ਲਿੱਤੀ ਹਾਲੇ। ਪਰ ਉਹਦੇ 'ਚ ਆਹ ਚੱਕਰ ਸੀ, ਕੰਪਨੀਆਂ ਠੇਕਾ ਚੱਲਦਾ ਆ ਰਿਹਾ ਸੀ, ਹੁਣ ਕੰਪਨੀਆਂ ਦੇ ਠੇਕੇ ਹੋ ਗਏ ਖਤਮ। ਪਿਛਲੇ 2 ਮਹੀਨੇ ਤੋਂ, 3 ਮਹੀਨੇ ਤੋਂ ਅਸੀਂ ਹੜਤਾਲਾਂ ਕਰ ਕਰਕੇ ਤਨਖਾਹਾਂ ਲਈਆਂ। ਸਾਡੇ ਆਇਆ ਸਾਨੂੰ ਇਹ ਚੀਜ਼ ਆ ਕਿ ਕੱਲ ਨੂੰ ਸਰਕਾਰ ਸਾਨੂੰ ਕਿਸੇ ਬੰਨੇ ਵਿੜੇ ਲਾਊਗੀ। ਸਾਨੂੰ ਤਜਰਬਾ ਆ ਮਾਲ ਰਿਕਾਰਡ ਦਾ, ਸਾਨੂੰ ਪਟਵਾਰੀਆਂ, ਕਈ ਪਟਵਾਰੀ ਨਵੇਂ ਭਰਤੀ ਹੋਏ, ਉਹਨਾਂ ਤੋਂ ਵੱਧ ਸਾਨੂੰ ਤਜਰਬਾ ਆ। ਸਾਨੂੰ ਆਇਆ ਕਿ ਜਿੰਨਾ ਸਾਨੂੰ ਤਜਰਬਾ ਆ ਕਿ ਸਰਕਾਰ ਸਾਡਾ ਕੁਝ ਨਾ ਕੁਝ ਕਰੂਗੀ, ਉਹਦੇ ਕਰਕੇ ਅਸੀਂ ਘੱਟ ਤਨਖਾਹ ਤੇ ਆਪਣੇ ਪਰਿਵਾਰ ਪਾਲਣ ਨੂੰ ਵੀ ਤਿਆਰ ਸੀਗੇ ਕਿ ਕੱਲ ਨੂੰ ਅਸੀਂ ਮਹਿਕਮੇ 'ਚ ਆ, ਸਾਡੇ ਵੱਲੋਂ ਜਿਹੜਾ ਰਿਕਾਰਡ ਤਿਆਰ ਕੀਤਾ ਜਾਂਦਾ ਉਹ ਕੋਰਟਾਂ 'ਚ ਲੱਗਦਾ, ਰਜਿਸਟਰੀਆਂ ਹੁੰਦੀਆਂ, ਸਾਰਾ ਕੁਝ ਹੁੰਦਾ। ਸਾਨੂੰ ਆਹ ਉਮੀਦ ਸੀ ਕਿ ਸਾਰੀਆਂ ਸਰਕਾਰਾਂ, ਪਰ ਸਾਡੀ ਕਿਸੇ ਸਰਕਾਰ ਨੇ ਸੁਣੀ ਨਹੀਂ। ਚਲੋ ਭਗਵੰਤ ਮਾਨ ਜੀ ਕਹਿੰਦੇ ਸੀ ਜਦੋਂ ਸਾਡੀ ਸਰਕਾਰ ਆਊਗੀ ਤਾਂ ਅਸੀਂ ਬਾਹਰੋਂ ਮੁੰਡੇ ਬੁਲਾ ਕੇ ਇੱਥੇ ਕੰਮ ਕਰਾਵਾਂਗੇ। ਸਾਨੂੰ ਵੀ ਇਹ ਉਮੀਦ ਸੀ, ਅਸੀਂ ਵੀ ਖੁਦ ਵੋਟਾਂ ਪਾਈਆਂ ਨੂੰ ਇਹਨਾਂ ਨੂੰ ਕਿ ਸਾਡਾ ਕੁਝ ਬਣੂਗਾ। ਸਾਨੂੰ ਉਮੀਦ ਸੀ ਕਿ ਸਾਨੂੰ ਪੱਕੇ ਕੀਤਾ ਜਾਊਗਾ, ਸਾਡੀਆਂ ਤਨਖਾਹ 'ਚ ਵਾਧਾ ਕੀਤਾ ਜਾਊ, ਪਰ ਸਾਡਾ ਕਿਸੇ ਨੇ ਕੁਝ ਨਹੀਂ ਸਾਥ ਦਿੱਤਾ।
ਪਰ ਭਗਵੰਤ ਮਾਨ ਸਾਹਿਬ ਨੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਵੱਡਾ ਦਾਅਵਾ ਕੀਤਾ ਸੀ ਕਿ ਮੈਂ ਪੰਜਾਬ ਦੇ ਵਿੱਚ ਧਰਨੇ ਨਹੀਂ ਲੱਗਣ ਦੇਣੇ, ਜਿਹੜੇ ਮੁਲਾਜ਼ਮ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਪੱਕਿਆਂ ਕਰੂੰਗਾ।
ਸਾਡਾ ਬਾਈ, ਸਾਡੇ ਪਰਿਵਾਰ ਆ, ਅਸੀਂ ਦੂਰ ਦੂਰ ਜ਼ਿਲ੍ਹਿਆਂ ਤੋਂ ਆਏ ਆ। ਸਾਡਾ ਦਿਲ ਨਹੀਂ ਕਰਦਾ ਧਰਨਿਆਂ 'ਚ ਬੈਠਣ ਦਾ, ਕਿਸੇ ਦਾ ਦਿਲ ਨਹੀਂ ਕਰਦਾ ਕਿ ਸਾਡਾ ਪੁਲਿਸ ਦੇ ਆਮੋ ਸਾਹਮਣਾ ਹੋਵੇ ਜਾਂ ਕਿਸੇ ਤਰੀਕੇ ਦੀ ਕੋਈ ਸਾਡੇ ਨਾਲ, ਜਾਂ ਅਸੀਂ ਕਿਸੇ ਕਰਮਚਾਰੀ ਨਾਲ, ਸਰਕਾਰੀ ਕਰਮਚਾਰੀ ਨਾਲ ਕੋਈ ਹੱਥੋਂ ਪਾਈ ਕਰੀਏ ਜਾਂ ਕਿਸੇ ਤਰ੍ਹਾਂ ਦਾ ਕੁਝ ਵੀ ਹੋਵੇ, ਸਾਡਾ ਦਿਲ ਆਪ ਨਹੀਂ ਕਰਦਾ। ਪਰ ਉਹਦੇ 'ਚ ਆਇਆ ਸਾਨੂੰ ਆਪਣੇ ਪਰਿਵਾਰਾਂ ਦੇ ਭਵਿੱਖ ਨੂੰ ਲੈ ਕੇ ਇਹ ਸਭ ਕੁਝ ਕਰਨਾ ਪੈ ਰਿਹਾ, ਸਾਨੂੰ ਧਰਨਿਆਂ 'ਚ ਸ਼ਾਮਲ ਹੋਣਾ ਪੈ ਰਿਹਾ। ਅਸੀਂ ਧਰਨਿਆਂ 'ਚ ਸ਼ਾਮਲ ਨਾ ਹੁੰਦੇ ਜੇ ਸਾਡਾ ਸਰਕਾਰ ਨੇ, ਕੰਪਨੀਆਂ ਨੇ ਕਿਸੇ ਵੀ ਤਰੀਕੇ ਨਾਲ ਸਾਡਾ ਸੋਚਿਆ ਹੁੰਦਾ। ਸਾਡਾ ਕਿਸੇ ਨੇ ਕੁਝ ਨਹੀਂ ਸੋਚਿਆ, ਤਾਂ ਹੀ ਅਸੀਂ ਅੱਜ ਇਸ ਜਗ੍ਹਾ ਤੇ ਆਏ ਹਾਂ।
ਜਿਸ ਤਰ੍ਹਾਂ ਬਾਈ ਵੱਡੀ ਗਿਣਤੀ ਦੇ ਵਿੱਚ ਧਰਨਾਕਾਰੀ ਇੱਥੇ ਇਕੱਠੇ ਹੋਏ ਨੇ ਤੇ ਪੁਲਿਸ ਮੁਲਾਜ਼ਮ ਵੀ ਬਹੁਤ ਵੱਡੀ ਗਿਣਤੀ 'ਚ ਇੱਥੇ ਇਕੱਠੇ ਨੇ, ਪੁਲਿਸ ਫੋਰਸ ਦੇ ਵੱਲੋਂ ਸੁਰੱਖਿਆ ਦਾ ਪੂਰਾ ਪ੍ਰਬੰਧ ਕੀਤਾ ਗਿਆ। ਇਹ ਧਰਨਾ ਕਿੰਨੇ ਕੁ ਸਮੇਂ ਤੱਕ ਰੱਖਿਆ ਗਿਆ, ਜਿਹੜਾ ਇਹਦਾ ਕੀ ਟਾਈਮ ਕਿੰਨੀ ਰੱਖਿਆ ਗਿਆ?
ਸਾਨੂੰ ਨਾ ਸਾਡੇ ਪ੍ਰਧਾਨ ਆ ਸ਼ੇਰ ਸਿੰਘ ਖੰਨਾ ਜੀ, ਉਹਨਾਂ ਨੇ ਕਾਲ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਤੁਸੀਂ ਵੱਧ ਤੋਂ ਵੱਧ ਸ਼ਮੂਲੀਅਤ ਕਰੋ, ਜੇ ਤੁਸੀਂ ਮਤਲਬ ਆਪਣੇ ਆਪ ਨੂੰ ਥੋੜਾ ਜਜ਼ਬਾ ਦਿਖਾਓਗੇ, ਸਰਕਾਰਾਂ ਤੱਕ ਆਪਣੀ ਗੱਲ ਪਹੁੰਚਾਓਗੇ, ਤਾਂ ਤੁਹਾਡਾ ਕੋਈ ਹੱਲ ਹੋਊਗਾ। ਹੁਣ ਅਸੀਂ ਜਦੋਂ ਤੱਕ ਇਹ ਧਰਨਾ ਖਤਮ ਨਹੀਂ ਹੁੰਦਾ, ਸ਼ਾਮ ਤੱਕ, ਰਾਤ ਤੱਕ, ਕੱਲ ਤੱਕ, ਜਦੋਂ ਤੱਕ ਸਾਰੇ ਇੱਥੇ, ਅਸੀਂ ਵੀ ਇੱਥੇ ਹਾਂ।
ਪਹਿਲਾਂ ਜਿਸ ਤਰ੍ਹਾਂ ਧਰਨੇ ਲੱਗਦੇ ਨੇ, ਬਹੁਤ ਵਾਰੀ ਇੱਥੇ ਦੇਖਿਆ ਕਿ ਜਿਹੜੇ ਟੀਚਰ ਧਰਨੇ ਲਾਉਂਦੇ ਨੇ ਬਾਈ, ਉਹਨਾਂ ਦੇ ਨਾਲ ਕਿਸ ਤਰ੍ਹਾਂ ਪੁਲਿਸ ਮੁਲਾਜ਼ਮ ਨੇ ਜਿਹੜੇ ਪੇਸ਼ ਆਉਂਦੇ ਨੇ, ਕਿਸ ਤਰ੍ਹਾਂ ਫਿਰ ਉਹਨਾਂ ਦੀ ਜਿਹੜੀ ਡਾਂਗ ਫੇਰੀ ਜਾਂਦੀ ਆ ਪੰਜਾਬੀ 'ਚ ਸਿੱਧੇ ਸਿੱਧੇ ਤੌਰ ਤੇ। ਤੇ ਬਾਈ ਜੇਕਰ ਇਹੋ ਜਿਹੇ ਹਾਲਾਤ ਬਣਦੇ ਨੇ, ਕੀ ਫਿਰ ਤੁਹਾਡੇ ਵੱਲੋਂ ਕਿਹੋ ਜਿਹਾ ਐਕਸ਼ਨ ਹੋਊਗਾ?
ਸਾਡੇ ਵੱਲੋਂ ਅਸੀਂ ਸਾਰਿਆਂ ਦੇ ਨਾਲ ਹੀ ਹਾਂ, ਜਿਵੇਂ ਸਾਰਿਆਂ ਨਾਲ ਹੋਏਗਾ ਅਸੀਂ ਵੀ ਉਵੇਂ ਤਿਆਰ ਹਾਂ। ਜਿਹੜਾ ਕਿਸਾਨ, ਜਿਹੜੀ ਆਹ ਜਥੇਬੰਦੀ ਆ ਠੇਕਾ ਮੁਲਾਜ਼ਮਾਂ ਦੀ, ਜੋ ਉਹਦੇ ਨਾਲ ਉਹਨਾਂ ਨਾਲ ਹੋਊਗਾ ਅਸੀਂ ਉਹਦੇ ਵਿੱਚ ਤਿਆਰ ਹਾਂ। ਅਸੀਂ ਪੂਰੀ ਤਰ੍ਹਾਂ ਸ਼ਾਮਲ ਹਾਂ ਇਸ ਧਰਨੇ 'ਚ।
ਮੰਗ ਕੀ ਆ ਤੁਹਾਡੀ, ਕੀ ਅਸਲ ਦੇ ਵਿੱਚ ਤੁਸੀਂ ਚਾਹੁੰਦੇ ਕੀ?
ਸਾਡੀ ਮੰਗ ਹੈ ਇੱਕ ਤਾਂ ਸਰਕਾਰ ਸਾਨੂੰ ਪੱਕਾ ਕਰੇ ਤੇ ਸਾਨੂੰ ਵਧੀਆ ਤਰੀਕੇ ਨਾਲ ਸਾਡਾ ਭਵਿੱਖ ਬਾਰੇ ਸੋਚਿਆ ਜਾਵੇ।
ਜੀ, ਸੋ ਕਿਤੇ ਨਾ ਕਿਤੇ ਜਿਹੜੇ ਵੱਖ-ਵੱਖ ਮਹਿਕਮਿਆਂ ਦੀ ਆਪਾਂ ਗੱਲਾਂ ਕਰਦੇ ਹਾਂ, ਇੱਥੇ ਬਹੁਤ ਸਾਰੇ ਮਹਿਕਮੇ ਨੇ ਜਿਹੜੇ ਪਹੁੰਚੇ ਹੋਏ ਨੇ ਪੰਜਾਬ ਦੇ। ਇਹ ਪਟਵਾਰੀ, ਜਿਹੜੇ ਪਟਵਾਰੀ ਦੇ ਕਹਿ ਲਈਏ ਕਿ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਕੰਮ ਕਰਨ ਵਾਲੇ ਕਲਰਕ ਨੇ ਜਾਂ ਫਿਰ ਉਹ ਬੰਦੇ ਨੇ ਜਿਹੜੇ ਕਿ ਡਾਟਾ ਐਂਟਰੀ ਦਾ ਕੰਮ ਕਰਦੇ ਨੇ। ਇਹ ਕਹਿੰਦੇ ਨੇ ਵੀ ਅੱਜ ਤੱਕ ਸਾਡੀ ਵੀ ਕੋਈ ਸੁਣੀ ਨਹੀਂ ਗਈ, ਅਸੀਂ 15-15, 16-16 ਸਾਲਾਂ ਤੋਂ, 17-17 ਸਾਲਾਂ ਤੋਂ ਕੱਚੇ ਮੁਲਾਜ਼ਮ ਬਣ ਕੇ ਹੀ ਕੰਮ ਕਰ ਰਹੇ ਹਾਂ ਤੇ ਬਹੁਤ ਹੀ ਨਿਗੂਣੀਆਂ 10-10, 9-9 ਹਜ਼ਾਰ ਤਨਖਾਹਾਂ ਦੇ ਉੱਤੇ ਕੰਮ ਕਰ ਰਹੇ ਹਾਂ। ਇਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਨਹੀਂ ਕਰ ਸਕਦੇ ਤੇ ਨਾ ਹੀ ਆਪਣੇ ਘਰ ਨੇ ਜਿਹੜੇ ਉਹ ਸਹੀ ਤਰੀਕੇ ਨਾਲ ਚਲਾ ਸਕਦੇ ਹਾਂ। ਸੋ ਕਿਤੇ ਨਾ ਕਿਤੇ ਇਹਨਾਂ ਦੀ ਮੰਗ ਵੀ ਜਾਇਜ਼ ਹੈ ਕਿ ਜਿਹੜੀ ਇਹਨਾਂ ਦੀਆਂ ਤਨਖਾਹਾਂ ਨੇ ਉਹ ਵਧਾ ਦਿੱਤੀਆਂ ਜਾਣ ਅਤੇ ਇਹਨਾਂ ਨੂੰ ਜਿਹੜਾ ਕੰਮਕਾਜ ਆ ਉਹ ਪੱਕਾ ਕੀਤਾ ਜਾਵੇ।